ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਜੀ, ਪਿੰਡ ਕਾਹਨ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਹਰਬੰਸ ਸਿੰਘ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਬਹੁਤ ਹੀ ਸੋਹਣੀ ਕੁੰਡੀ ਝੋਟੀ ਦਿਖਾ ਰਹੇ ਹਾਂ। ਫੇਸ ਕੁਆਲਿਟੀ ਵੀ ਮਿੱਤਰੋ ਬਹੁਤ ਸੋਹਣੀ ਹੈ ਤੇ ਥਣ ਲੇਵੇ ਦੀ ਸਾਫ਼ ਹੈ। ਬਾਈ ਦਾ ਜਿਹੜਾ ਕੰਮ ਹੈ, ਵਪਾਰ ਦਾ ਕੰਮ ਹੈ। ਪਹਿਲਾਂ ਵੀ ਬਾਈ ਦੇ ਘਰੋਂ ਆਪਾਂ ਇੱਕ ਵੀਡੀਓ ਪਾਈ ਸੀ ਤੇ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਬਹੁਤ ਹੀ ਚੰਗੀ ਤਿਆਰ, ਚੰਗੀ ਸੋਹਣੀ ਆਪਾਂ ਝੋਟੀ ਦਿਖਾ ਰਹੇ ਹਾਂ। ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਕਰਾਂਗੇ ਗੱਲਬਾਤ। ਸੋ ਕੱਲਾ ਕੱਲਾ ਮਿੱਤਰੋ ਥਣ ਆ, ਥਣਾਂ ਦਾ ਗੈਪ ਤੇ ਥਣਾਂ ਦੀ ਦੂਰੀ ਬਹੁਤ ਹੀ ਚੰਗੀ। ਸੋ ਠੰਡੀ ਸੀਲ ਵੀ ਮਿੱਤਰੋ ਫੁੱਲ ਹੈ, ਨੇੜੇ ਖੜ੍ਹੇ ਆ ਫੇਰ ਵੀ ਮਿੱਤਰੋ ਕੋਈ ਓਪਰਾ ਨਹੀਂ ਮੰਨ ਰਹੀ। ਇੱਕ ਵਾਰੀ ਆਪਾਂ ਤੋਰਦੇ ਹਾਂ, ਉਸ ਤੋਂ ਬਾਅਦ ਕਰਾਂਗੇ ਬਾਈ ਦੇ ਨਾਲ ਗੱਲਬਾਤ। ਸੋ ਬਣੇ ਰਹੋ ਆਪਣੇ ਚੈਨਲ ਦੇ ਨਾਲ, ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ, ਦਰਮਿਆਨੇ ਮੁੱਲ ਵਾਲੀਆਂ ਵੀ, ਚੰਗੇ ਮੁੱਲ ਵਾਲੀਆਂ ਵੀ, ਸਾਰੇ ਤਰ੍ਹਾਂ ਦੀਆਂ ਵੀਡੀਓ ਆ ਰਹੀਆਂ ਨੇ। ਸੋ ਵੀਡੀਓ ਸਾਡੀ ਥੋੜ੍ਹੀ ਜਿਹੀ ਮਿੱਤਰੋ ਲੇਟ ਹੋ ਗਈ ਹੈ ਤੇ ਕਿਉਂਕਿ ਕਾਫੀ ਵੀਡੀਓ ਹੋਣ ਕਾਰਨ ਟਾਈਮ ਮਸਾਂ ਹੀ ਕੱਢਿਆ। ਮੋੜ ਲਿਆ ਜੀ। ਤੋਰ ਬਹੁਤ ਸੋਹਣੀ, ਸਰੀਰ ਦੀ ਬਣਤਰ ਬਹੁਤ ਸੋਹਣੀ ਤੇ ਜੈਡ ਬਲੈਕ ਮਿੱਤਰੋ, ਬਿਲਕੁਲ ਕਾਲੀ ਝੋਟੀ ਹੈ। ਫੇਸ ਕੁਆਲਿਟੀ ਫੇਰ ਆਪਾਂ ਕਹਿੰਦੇ ਬਹੁਤ ਸੋਹਣੀ ਹੈ, ਸਰੀਰ ਦੀ ਬਣਤਰ ਚਮਕ ਵਾਲੀ ਝੋਟੀ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਬਾਈ ਦੇ ਦੱਸਣ ਦੇ ਮੁਤਾਬਕ ਕਹਿੰਦਾ ਵੀ ਬਹੁਤ ਸੋਹਣਾ ਪਹਿਲੇ ਸੂਏ ਦੁੱਧ ਕੱਢਿਆ ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਠੀਕ।
ਆਪਣਾ ਨਾਮ ਹੈਗਾ?
ਨਾਮ ਹਰਬੰਸ ਸਿੰਘ ਜੀ।
ਠੀਕ ਹੈ, ਪਿੰਡ ਕਾਹਨ ਸਿੰਘ ਵਾਲਾ ਹਨਾ, ਨੇੜੇ ਭੁੱਚੋ ਮੰਡੀ।
ਪਿੰਡ ਬੋਲਦਾ। ਹਾਂਜੀ। ਹਾਂਜੀ।
ਇਹ ਜਿਹੜੀ ਆਪਾਂ ਝੋਟੀ ਲਿਆਂਦੀ ਆ, ਵਪਾਰ ਦਾ ਕੰਮ ਆ ਹਨਾ?
ਹਾਂਜੀ, ਵਪਾਰ।
ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਨਾ।
ਹਾਂਜੀ ਹਾਂਜੀ।
ਇਹਦਾ ਸੂਆ ਦੂਜਾ?
ਹਾਂਜੀ, ਦੂਜੇ ਸੂਏ ਸੂਣਾ।
ਕਿੰਨੇ ਕੁ ਦਿਨ ਸੂਣ ਚ ਬਾਕੀ ਹੈ?
ਸੂਣ ਦਾ ਹਫ਼ਤਾ ਕੱਢ ਦੂ ਜੀ ਇਹਦਾ।
ਹਫਤਾ ਕੱਢ ਜੂਗੀ।
ਹਾਂਜੀ।
ਤੇ ਪਹਿਲੇ ਸੂਏ ਸਹੀ ਦੁੱਧ ਕਿੰਨਾ ਗਿਆ ਜੀ?
ਪਹਿਲੇ ਸੂਏ 13 ਕਿਲੋ ਦੁੱਧ ਸੀਗਾ ਜੀ।
13 ਕਿਲੋ। ਇੱਥੇ ਵਧੀਆ ਵਧੂਗੀ?
ਹਾਂਜੀ, ਵਧੂਗੀ ਐਤਕੀ ਤਾਂ 15-16 ਕਿਲੋ ਦੁੱਧ ਦਊ ਜੀ। ਚੰਗੇ ਟੀਕੇ ਤੋਂ ਗੱਭਣ ਜੀ।
ਹਾਂ, ਕਿਹੜੇ ਤੋਂ?
ਤੇ ਮੋਦੀ ਵਾਲੇ, ਮੋਦੀ ਵੱਲੋਂ ਤੋਂ ਗੱਭਣ ਜੀ।
ਮੋਦੀ ਤੋਂ। ਠੀਕ ਹੈ, ਕੋਈ ਗੱਲ ਨਹੀਂ।
ਆ ਵੀ ਦਿਖਾ ਦਿੰਦੇ ਹਾਂ ਜੀ ਆਪਾਂ ਜੀ।
ਤੇ ਮੁੱਲ ਕੀ ਕਰਤਾ ਜੀ ਇਹਦਾ ਆਪਾਂ?
ਮੁੱਲ ਇਹਦਾ 1,60,000 ਜੀ।
ਮਾਣ ਤਾਣ?
ਮਾਣ ਤਾਣ ਮੌਕੇ ਤੇ ਹੋ ਜੂਗਾ ਜੀ।
ਠੀਕ ਹੈ। ਤੇ ਫੋਨ ਨੰਬਰ ਜੀ?
ਹੁਣ 75268 ਜੀ।
75268।
99701।
99701।
ਹਾਂਜੀ।
75268 99701 ਬਾਈ ਦਾ ਫੋਨ ਨੰਬਰ ਹੈ। ਜੇਕਰ ਕਿਸੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ 98724 82124। ਸੋ ਟੀਕਾ ਵੀ ਨਾਲ ਦਿੱਤਾ ਹੈ?
ਇਹ ਤੋਂ ਗੱਭਣਾ ਜੀ, ਆਹ ਟੀਕੇ ਤੋਂ ਗੱਭਣ ਜੀ।
ਓਕੇ, ਮੋਦੀ ਦਾ ਹੈ।
ਹਾਂਜੀ।
ਠੀਕ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ।
ਆਪ ਵੀ ਚੰਗੇ ਟੀਕੇ ਦੀ ਹੈ ਜੀ।
ਹਾਂਜੀ, ਓਕੇ ਜੀ।
ਆਪ ਵੀ ਚੰਗੇ ਟੀਕੇ ਦੀ ਹੈ।
ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ।